ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਕੋਲੇ ਆਏ ਆ ਬਹੁਤ ਸੋਹਣੇ ਪ੍ਰਿੰਟ ਵਾਲੇ ਸੂਟ। ਇਹ ਚੁੰਨੀਆਂ ਵੀ ਸੂਤੀ ਆਪਣੇ ਕੋਲੇ ਨਵਾਂ ਮਾਲ ਆਇਆਗਾ।
ਟਮਾਟਰ ਇਹਨੂੰ ਖੀਰੇ ਆ, ਖੀਰੇ ਤਾਂ ਹੈਗੇ ਆ। ਟਮਾਟਰ
ਸੂਟਾਂ ਦੇ ਕਲਰ, ਇਹ ਪਿਓਰ ਕਾਟਨ ਦੇ ਵਿੱਚ ਕੱਪੜਾ ਗਾ। ਇਹ ਵੱਡਾ ਪਣਾ ਇਹਦਾ, ਇਸ ਤਰ੍ਹਾਂ ਪਣਾ ਹੈਗਾ ਇਹਦਾ। ਇਹ ਵੱਡਾ ਪਣਾ ਗਾ, 3.5 ਮੀਟਰ ਕੱਪੜਾ ਗਾ। ਆਲ ਓਵਰ ਸੂਟ ਵਧੀਆ ਬਣਦਾ ਇਹਦਾ। ਪਿਓਰ ਕਾਟਨ ਦੇ ਵਿੱਚ ਹੈ, ਕਲਰ ਬਹੁਤ ਸੋਹਣੇ ਆ। ਇਹ ਹੈ ਵਾਈਟ ਕਲਰ। ਇਸ ਤਰ੍ਹਾਂ ਦਾ ਕਲਰ ਵਿੱਚ ਇੱਕ ਪਿਓਰ ਕਾਟਨ ਦੇ ਵਿੱਚ ਇਹ ਮੈਚਿੰਗ ਚੀਜ਼, ਇਹ ਬਹੁਤ ਸੋਹਣੀ ਚੀਜ਼ ਹੈਗੀ। ਇਹ ਆਈ ਮੈਚਿੰਗ ਸੂਟ ਹੈਗੇ। ਇਹ ਆਵੇਗੀ ਸ਼ਰਟ ਦਾ ਕੱਪੜਾ, ਸ਼ਰਟ ਦਾ ਕੱਪੜਾ ਆਵੇਗਾ 2.5 ਮੀਟਰ। ਇਹ ਲਾਈਨ ਵਾਲੀ ਸਲਵਾਰ ਆਵੇਗੀ ਇਹਦੇ ਨਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ।